ਅੱਜ ਦੇ ਦੌਰ ਵਿੱਚ ਵੀ ਸੰਤਾਂ ਨੂੰ ਅੱਤਵਾਦੀ ਕਹਿੰਦੇ ਨਾ, ਕਦੇ ਇਤਿਹਾਸ ਨੂੰ ਵਾਚ ਕੇ ਵੇਖੋ, ਉਹ ਆਪਣੀ ਨਿੱਜੀ ਜਾਇਦਾਦ ਵਾਸਤੇ ਨਹੀਂ ਲੜਿਆ, ਆਪਣੇ ਨਿੱਜੀ ਘਰ ਵਾਸਤੇ ਨਹੀਂ ਲੜਿਆ, ਆਪਣੇ ਕੋਈ ਨਿੱਜੀ ਹੱਕ ਵਾਸਤੇ ਨਹੀਂ ਲੜਿਆ, ਉਹ ਲੜਿਆ ਕੌਮ ਦੇ ਹੱਕਾਂ ਵਾਸਤੇ। ਆਨੰਦਪੁਰ ਸਾਹਿਬ ਦਾ ਜਿਹੜਾ ਮਤਾ ਸੀ ਨਾ, ਉਹ ਸਾਰਾ ਮਤਾ ਤੁਸੀਂ ਕਦੇ ਪੜ੍ਹ ਕੇ ਵੇਖਿਓ, ਉਹਦੇ ਬਾਰੇ ਵਿਸਥਾਰ ਨਾਲ ਮਤੇ ਪੜ੍ਹਨੇ ਹੋਣ ਨਾ, ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਦੀ ਕਿਤਾਬ ਹੈ ਤੀਜਾ ਘੱਲੂਘਾਰਾ। ਉਹਨਾਂ ਨੇ ਆਨੰਦਪੁਰ ਦੇ ਮਤਿਆਂ ਨੂੰ ਤਿੰਨ ਹਿੱਸਿਆਂ ਵਿੱਚ ਬੜੇ ਕਮਾਲ ਦਾ ਲਿਖਿਆ, ਜਿਹਦੇ 'ਚ ਸਾਡੀਆਂ ਸਾਰੀਆਂ ਪੰਜਾਬ ਦੀਆਂ ਮੰਗਾਂ ਸੀ, ਸਾਡੀ ਸਟੇਟ ਦੀਆਂ ਮੰਗਾਂ ਸੀ, ਉਹਦੇ 'ਚ ਹਿੰਦੂਆਂ ਦੀਆਂ ਮੰਗਾਂ ਵੀ ਸੀ, ਮੁਸਲਮਾਨਾਂ ਦੀਆਂ ਵੀ, ਕਿਸਾਨਾਂ ਦੀਆਂ ਵੀ, ਦੁਕਾਨਦਾਰਾਂ ਦੀਆਂ ਵੀ, ਜ਼ਿਮੀਂਦਾਰਾਂ, ਹਰ ਤਰ੍ਹਾਂ ਦੀਆਂ ਮੰਗਾਂ ਹੈਗੀਆਂ ਸੀ। ਤੇ ਕੀ ਹੁਣ ਮੈਂ ਤੁਹਾਨੂੰ ਛੋਟੀ ਜਿਹੀ ਉਦਾਹਰਨ ਦੇ ਦਿਆਂ। ਸੰਤ ਜਰਨੈਲ ਸਿੰਘ ਜੀ ਹੁਣਾਂ ਨੇ ਇਹ ਗੱਲ ਇੱਕ ਮੰਗ ਵੇਖੋ, ਉਹਨੇ ਕਿਹਾ ਭਾਵੇਂ ਕੋਈ ਹਿੰਦੂ ਆ ਤੇ ਭਾਵੇਂ ਕੋਈ ਦੂਜਾ ਧਰਮ ਦਾ ਦੁਕਾਨਦਾਰ ਆ, ਛੋਟੀਆਂ ਜਿਹੜੀਆਂ ਮਸਾਂ ਆਪਣਾ ਗੁਜ਼ਾਰਾ ਕਰਦੇ ਆ ਦੁਕਾਨਦਾਰ, ਉਹਨਾਂ ਦੁਕਾਨਦਾਰਾਂ ਕੋਲੋਂ ਸਰਕਾਰ ਟੈਕਸ ਨਾ ਲਵੇ। ਇਹ ਉਹਦੇ ਘਰ ਦੀ ਮੰਗ ਸੀ ਭਲਾ? ਇਹ ਸਾਰਿਆਂ ਦੀਆਂ ਮੰਗਾਂ ਸੀਗੀ ਜਿਹੜੀਆਂ ਜਿਨ੍ਹਾਂ ਨੂੰ ਜਿਹੜੇ ਵਿਚਾਰੇ ਸਿਰਫ ਆਪਣੀ ਰੋਜੀ ਰੋਟੀ ਹੀ ਮਸਾਂ ਦੁਕਾਨ ਤੋਂ ਖਾਂਦੇ ਸਨ, ਉਹਨਾਂ ਕੋਲ ਸਰਕਾਰ ਟੈਕਸ ਨਾ ਲਵੇ, ਇਹ ਮੰਗਾਂ ਸੀ ਉਹਦੀਆਂ। ਵੀ ਜਿਹੜੀਆਂ ਜਿਮੀ ਜਿਹੜੀਆਂ ਖੇਤੀਆਂ ਫਸਲਾਂ ਨੇ ਪੰਜਾਬ ਦੀਆਂ, ਉਹਨਾਂ ਦਾ ਰੇਟ ਜਿਹੜਾ ਪੰਜਾਬ ਸਰਕਾਰ ਤੈਅ ਕਰੇ, ਸੈਂਟਰ ਨਾ ਕਰੇ, ਕਿਉਂਕਿ ਸੈਂਟਰ ਆਪਣੀ ਮਰਜ਼ੀ ਦਾ ਰੇਟ ਤੈਅ ਕਰਦੀ ਹੈ। ਹੁਣ ਇਹ ਗੱਲ ਮੰਗਾਂ ਜਿਹੜੀਆਂ ਨੇ ਨਾ, ਉਹ ਸਾਰੀਆਂ ਹੀ ਸੀਗੀਆਂ। ਹੁਣ ਤੁਸੀਂ ਸੁਣਿਓ, ਇਹੀ ਮੰਗਾਂ, ਬਹੁਤ ਸਾਰੀਆਂ ਮੰਗਾਂ ਇੱਕ ਬੰਦਾ ਮਨਵਾ ਗਿਆ। ਆਂਧਰਾ ਪ੍ਰਦੇਸ਼ ਦਾ ਇੱਕ ਬੰਦਾ ਸੀ ਰਾਮ ਲੂ, ਬਵੰਜਾ ਦਿਨ ਭੁੱਖ ਹੜਤਾਲ ਕਰਦਾ ਹੈ, ਤਰਵੰਜਵੇਂ ਦਿਨ ਉਹ ਮਰ ਜਾਂਦਾ ਹੈ, ਤਰਵੰਜਵੇਂ ਦਿਨ ਆਂਧਰਾ ਪ੍ਰਦੇਸ਼ ਬਣ ਜਾਂਦਾ ਹੈ। ਉਸੇ ਹੀ ਆਂਧਰਾ ਪ੍ਰਦੇਸ਼ ਅੰਦਰ ਇਹ ਇਹੋ ਹੀ ਮੰਗਾਂ ਬਹੁਤਾਤ ਮੰਨੀਆਂ ਜਾਂਦੀਆਂ ਨੇ। ਜਿਹੜੀਆਂ ਮੰਗਾਂ ਆਨੰਦਪੁਰ ਆਨੰਦਪੁਰ ਸਾਹਿਬ ਦੇ ਮਤੇ 'ਚ ਲਿਖੀਆਂ ਸੀ ਨਾ, ਉਹ ਉਹ ਸਾਰੀਆਂ ਸਟੇਟ ਦੀਆਂ ਮੰਗਾਂ ਜਿਹੜੀਆਂ ਨੇ ਉਹ ਆਂਧਰਾ ਪ੍ਰਦੇਸ਼ ਦੇ ਵਾਸਤੇ ਮੰਨ ਲਈਆਂ ਗਈਆਂ, ਪੰਜਾਬ ਵਾਸਤੇ ਕਿਉਂ ਨਹੀਂ ਸੀ ਮੰਨੀਆਂ? ਇਹ ਇਹੋ ਹੀ ਤੇ ਫਿਰ ਦੋਹਰੀ ਨੀਤੀ ਸੀ ਨਾ ਸਰਕਾਰ ਦੀ। ਤੇ ਇਹ ਸੰਤਾਂ ਨੇ ਆਪਣੇ ਨਿੱਜੀ ਜਾਇਦਾਦ ਵਾਸਤੇ ਕੋਈ ਲੜਾਈ ਨਹੀਂ ਲੜੀ, ਇਹ ਲੜਾਈ ਲੜੀ ਹੈ ਹੱਕਾਂ ਵਾਸਤੇ, ਕੌਮ ਦੇ, ਪੰਜਾਬ ਦੇ ਸੂਬੇ ਦੇ ਹੱਕ ਵਾਸਤੇ ਲੜੀ ਸੀ, ਪਾਣੀਆਂ ਵਾਸਤੇ ਲੜੀ ਸੀ, ਜ਼ਮੀਨਾਂ ਵਾਸਤੇ ਲੜੀ ਸੀ, ਹਰ ਇੱਕ ਦੁਕਾਨਦਾਰ ਵਾਸਤੇ ਲੜੀ ਸੀ, ਹਰ ਇੱਕ ਗ੍ਰਸਤੀ ਵਾਸਤੇ ਲੜੀ ਸੀ। ਇਸ ਕਰਕੇ ਜਿਹੜੇ ਅੰਦਰੋਂ ਸੱਚੇ ਨੇ ਉਹ ਕਦੇ ਵਿਕੇ ਨਹੀਂ, ਉਹਨਾਂ ਨੂੰ ਉਹ ਮਾਇਆ ਦੇ ਵਿੱਚ ਰਹਿ ਕੇ ਵੀ ਉਦਾਸ ਆ। ਇਸ ਕਰਕੇ ਸਤਿਗੁਰੂ ਮਹਾਰਾਜ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਨੇ ਸਾਰ ਸੁਖ ਪਾਈਐ ਰੇ ਮਨ ਜੀਤੇ ਜਗ ਜੀਤਿਆ ਜਾਤੇ ਵਿਖਿਆ।